ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਸੱਜਣੋ? ਅੱਜ ਦੀ ਸੱਜਣੋ ਆਪਣੀ ਛੋਟੀ ਜਿਹੀ ਵੀਡੀਓ ਰਹੂਗੀ ਜੀ, ਤੇ ਇਹ ਮੇਰੇ ਧਿਆਨ 'ਚ ਆਇਆ ਟੌਪਿਕ ਵੀ ਚਲੋ ਇਹ ਬਣਾਉਣੀ ਚਾਹੀਦੀ ਆ। ਜਿਹੜੀਆਂ ਆਪਣੀਆਂ ਨਾਰਮਲ ਮੱਝਾਂ ਹੁੰਦੀਆਂ ਸੱਜਣੋ ਆਪਣੇ ਘਰਾਂ 'ਚ, ਉਹ ਕਾਫੀ ਸੱਜਣਾਂ ਦੇ ਇਸ ਸੰਬੰਧੀ ਇਨਕੁਆਇਰੀਜ਼ ਹੁੰਦੀਆਂ ਵੀ ਆਪਣੀਆਂ ਜੋ ਮੱਝਾਂ ਲੰਮਾ ਸਮਾਂ ਦੁੱਧ ਨਹੀਂ ਦਿੰਦੀਆਂ। ਚਲੋ ਸੋਚਿਆ ਵੀ ਇਸ ਚੀਜ਼ ਸੰਬੰਧੀ ਆਪਾਂ ਨੂੰ ਥੋੜ੍ਹੀ ਜਾਣਕਾਰੀ ਸੀ, ਸੋਚਿਆ ਚਲੋ ਸ਼ੇਅਰ ਕਰ ਦਈਏ ਸੱਜਣਾਂ ਨੂੰ। ਪਹਿਲੇ ਨੰਬਰ 'ਤੇ ਸੱਜਣੋ ਆਪਾਂ ਗੱਲ ਕਰੀਏ, ਜਿਹੜੇ ਜੈਨੇਟਿਕ ਗੁਣ ਹੁੰਦੇ ਆ ਪਸ਼ੂ ਦੇ, ਉਸ 'ਤੇ ਡਿਪੈਂਡ ਕਰਦਾ ਪਸ਼ੂ ਨੇ ਲੰਮਾ ਸਮਾਂ ਦੁੱਧ ਕਿੰਨਾ ਟਾਈਮ ਦੇਣਾ। ਫਸਟ ਆਫ ਆਲ ਤੇ ਇਹੀ ਆ, ਜਿਹਨੂੰ ਆਪਾਂ ਬਰੀਡ ਕਹਿ ਦਿੰਦੇ ਆ, ਵੀ ਤਾਂ ਹੀ ਆਪਾਂ ਕਹਿੰਦੇ ਵੀ ਬਰੀਡਿੰਗ ਮੋਸਟ ਇੰਪੋਰਟੈਂਟ ਆ। ਅਤੇ ਬਾਕੀ ਦੂਸਰੀ ਜੇ ਆਪਾਂ ਗੱਲ ਕਰੀਏ, ਚਲੋ ਸੋਲਿਊਸ਼ਨ ਹੈ ਕਿਤੇ ਨਾ ਕਿਤੇ ਕੁਝ ਨਾ ਕੁਝ। ਪਹਿਲੇ ਨੰਬਰ 'ਤੇ ਤਾਂ ਜਿਹੜੀ ਆਪਣੀ ਧਿਆਨ ਰੱਖਣ ਯੋਗ ਗੱਲ ਆ ਸੱਜਣੋ, ਉਹ ਬੇਸਿਕਲੀ ਇਹ ਆ ਵੀ ਜਿਹੜੇ ਆਪਣੇ ਪਸ਼ੂ ਆ, ਜਦੋਂ ਆਪਣਾ ਪਸ਼ੂ ਤਾਜ਼ਾ ਸੂ ਪਿਆ, ਕੋਸ਼ਿਸ਼ ਕਰੋ ਵੀ ਉਹਨੂੰ ਤਿੰਨ ਮਹੀਨੇ ਦੇ ਤੱਕ ਤੱਕ ਉਹਨੂੰ ਗੱਭਣ ਕਰਾ ਦਿਓ। ਜੇਕਰ ਪਸ਼ੂ ਉਸ ਤੋਂ ਲੇਟ ਗੱਭਣ ਹੋਊਗਾ ਤਾਂ ਓਬਵੀਅਸ ਹੀ ਗੱਲ ਹੈ ਵੀ ਇੱਕ ਤਾਂ ਦੁੱਧ ਥੋੜ੍ਹੇ ਵਾਲਾ ਪਸ਼ੂ ਹੋਊਗਾ, ਉਸ ਤੋਂ ਬਾਅਦ ਉਹਦਾ ਜਿਹੜਾ ਪੀਕ ਲੈਵਲ ਉਹ ਡਾਊਨ ਹੋਣਾ ਸ਼ੁਰੂ ਹੋ ਜਾਊਗਾ। ਜਿਹੜਾ ਮਿਲਕ ਪ੍ਰੋਡਕਸ਼ਨ ਦਾ ਗ੍ਰਾਫ ਹੋਊਗਾ ਉਸਦਾ, ਟੈਕਨੀਕਲੀ ਗੱਲ ਕਰੀਏ ਤਾਂ ਉਹ ਡਾਊਨ ਹੋਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਜਦੋਂ ਪਸ਼ੂ ਦਾ ਦੁੱਧ ਥੋੜ੍ਹਾ ਹੋ ਜਾਂਦਾ, ਉਹ ਅਪਸੈਟ ਹੋਣ ਲੱਗ ਜਾਂਦਾ, ਜਿਹਦੇ ਕਰਕੇ ਉਹ ਪਸ਼ੂ ਦੁੱਧ ਦੇਣ ਥੋੜ੍ਹਾ ਜਿਹਾ ਦਿੱਕਤ ਮਹਿਸੂਸ ਕਰਨ ਲੱਗ ਜਾਂਦਾ। ਬਾਕੀ ਦੂਸਰੀ ਗੱਲ ਇਹ ਜਿਹੜੀ ਸੱਜਣਾਂ ਨੂੰ ਐਡ ਕਰਨ ਲਈ ਜ਼ਰੂਰੀ ਆ ਵੀ ਜਿਹੜੇ ਸੱਜਣੋਂ ਆਪਾਂ ਪਸ਼ੂ ਚੋ ਪਸ਼ੂਆਂ ਦੀ ਜਦੋਂ ਆਪਾਂ ਮਿਲਕਿੰਗ ਕਰਨੀ, ਇਸ ਚੀਜ਼ ਦੀ ਤੁਸੀਂ ਗੱਲ ਨੂੰ ਪੱਕਾ ਮੰਨ ਲਓ ਵੀ ਪਸ਼ੂ ਦੀ ਜੋ ਮਿਲਕਿੰਗ ਦਾ ਟਾਈਮ ਉਹ ਫਿਕਸ ਹੋਣਾ ਚਾਹੀਦਾ। ਜੇਕਰ ਸੁਬਾਹ ਆਪਾਂ ਛੇ ਵਜੇ ਚੋਂਦੇ ਹਾਂ, ਸ਼ਾਮ ਨੂੰ ਜੇ ਆਪਾਂ ਛੇ ਵਜੇ ਚੋਈਏ ਤਾਂ ਵੀ ਚੰਗਾ, ਛੇ ਜਾਂ ਸਾਢੇ ਛੇ, ਜਿੰਨਾ ਵੀ ਸਮਾਂ ਸੱਜਣੋ ਸਮਾਂ ਪੱਕਾ ਹੋਣਾ ਚਾਹੀਦਾ ਪਸ਼ੂ ਤੋਂ ਚੋਣ ਦਾ। ਇਹ ਵੀ ਬੜੀ ਬਰੀਕੀ ਦੀਆਂ ਗੱਲਾਂ ਸੱਜਣੋ ਮੈਂ ਜੋ ਦੱਸ ਰਿਹਾ ਵੀਡੀਓ 'ਚ, ਇਹ ਆਪਾਂ ਪ੍ਰੈਕਟੀਕਲੀ ਕੀਤਾ ਹੋਇਆ ਤਾਂ ਹੀ ਸੱਜਣਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਹੀ ਪਸ਼ੂ ਜੇਕਰ ਪਸ਼ੂ ਦਾ ਟਾਈਮ ਟੂ ਟਾਈਮ ਆਪਾਂ ਜਿਹੜਾ ਕਿ ਮਿਲਕਿੰਗ ਦਾ ਟਾਈਮ ਫਿਕਸ ਰੱਖਾਂਗੇ, ਤਾਂ ਉਹਦੇ ਨਾਲ ਇਹ ਵੀ ਜਿਹੜਾ ਪਸ਼ੂਆਂ ਦੇ ਵਿੱਚ ਦੁੱਧ ਵਾਲਾ ਹਾਰਮੋਨ ਹੁੰਦਾ, ਜਿਸ ਨੂੰ ਆਕਸੀਟੋਸਿਨ ਹਾਰਮੋਨ ਕਿਹਾ ਜਾਂਦਾ, ਉਹ ਸਮੇਂ ਅਨੁਸਾਰ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਪਸ਼ੂ ਨੂੰ, ਇਹ ਤੁਸੀਂ ਪ੍ਰੈਕਟੀਕਲੀ ਕਰਕੇ ਵੇਖ ਲਿਆ ਜੀ, ਇੱਕ ਮਹੀਨਾ ਪਸ਼ੂ ਨੂੰ ਲਗਾਤਾਰ ਫਿਕਸ ਟਾਈਮ 'ਤੇ ਚੋ ਕੇ ਵੇਖਿਆ ਜੀ, ਜਿਹੜਾ ਪਸ਼ੂ ਖਰਾਬ ਕਰਦਾ ਹੋਵੇ, ਉਸ ਤੋਂ ਬਾਅਦ ਦੇਖਿਆ ਜੇ ਕੀ ਤੁਹਾਨੂੰ ਨਤੀਜਾ ਮਿਲਦਾ। ਕਿਉਂਕਿ ਆਪਣੀ ਸੱਜਣੋਂ ਤੁਹਾਡੇ ਤੱਕ ਉਹੀ ਵੀਡੀਓ ਬਣਾ ਕੇ ਭੇਜਣ ਦੀ ਕੋਸ਼ਿਸ਼ ਹੁੰਦੀ ਹੈ ਵੀ ਸੱਜਣਾਂ ਨੂੰ ਸਟੀਕ ਜਾਣਕਾਰੀ ਮਿਲੇ, ਅਤੇ ਜਿੰਨੇ ਕੁ ਆਪਾਂ ਪ੍ਰੈਕਟੀਕਲ ਕੀਤੇ ਸੱਜਣੋਂ ਇਸ ਕੰਮ ਦੇ ਵਿੱਚ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਆਪਣੀ ਕੋਸ਼ਿਸ਼ ਹੁੰਦੀ ਆ। ਬਾਕੀ ਇੱਕ ਹੋਰ ਸੋਲਿਊਸ਼ਨ ਇਹ ਹੈ ਸੱਜਣੋ, ਜੇਕਰ ਤਾਂ ਵੀ ਨਹੀਂ ਕੋਈ ਆਪਣੀ ਗੱਲ ਬਣੀ, ਤਾਂ ਉਸਦੇ ਬਾਅਦ ਜੇ ਆਪਾਂ ਸੋਲਿਊਸ਼ਨ ਕਰਨਾ ਸੱਜਣੋ, ਉਹ ਗੋਲੀਆਂ ਆ ਜਾਂਦੀਆਂ ਗੋਲੀਆਂ ਦੀ ਇਸ ਟਾਈਮ ਮੇਰੇ ਕੋਲ ਉਹ ਟੈਬਲੇਟਸ ਜਿਹੜੀਆਂ ਉਹਨਾਂ ਦੀਆਂ ਫੋਟੋਆਂ ਨਹੀਂ ਹੈਗੀਆਂ, ਮੈਂ ਚਲੋ ਨਾਮ ਦੱਸ ਦਿੰਦਾ। ਸਿਮਲੇਜ ਹਰਬਸ ਗੋਲੀਆਂ ਸੱਜਣੋ, ਜਿਹੜੀਆਂ ਕਿ ਬਿਲਕੁਲ ਹਾਰਬਸ ਗੋਲੀਆਂ ਗੱਭਣ ਪਸ਼ੂ ਨੂੰ ਵੀ ਆਪਾਂ ਦੇ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਾਂ ਹੈਗੀ ਆ ਐਂਗਰੀ ਲੈਕ ਗੋਲੀਆਂ, ਜਿਹੜੀਆਂ ਐਂਗਰੀ ਲੈਕ ਗੋਲੀਆਂ ਸੱਜਣੋ, ਉਸ ਦਾ ਵੀ ਰਿਜ਼ਲਟ ਵਧੀਆ, ਬਟ ਆਪਾਂ ਉਹਦਾ ਰਿਜ਼ਲਟ ਲਿਆ ਨਹੀਂ ਹੋਇਆ। ਸਿਮਲੇਜ ਹਰਬਸ ਗੋਲੀਆਂ ਆਪਾਂ ਯੂਜ਼ ਕੀਤੀਆਂ ਹੋਈਆਂ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਆ। ਸਿਮਲੇਜ ਹਰਬਸ ਸੱਜਣੋ ਟੈਬਲੇਟਸ ਦਾ ਨਾਮ ਆ। ਬਾਕੀ ਚਲੋ ਮੈਨੂੰ ਫੋਟੋ ਨਾ ਹੋਣ ਕਰਕੇ, ਨਹੀਂ ਤਾਂ ਮੈਂ ਵੀਡੀਓ 'ਚ ਤੁਹਾਡੇ ਐਡ ਕਰ ਦੇਣੀ ਸੀ ਫੋਟੋ ਉਸਦੀ, ਤਾਂ ਜੋ ਤੁਹਾਨੂੰ ਆਸਾਨੀ ਨਾਲ ਉਸ ਚੀਜ਼ ਬਾਰੇ ਪਤਾ ਲੱਗ ਜਾਂਦਾ। ਬਾਕੀ ਮੈਂ ਫੇਰ ਸਲੋਲੀ ਸਲੋਲੀ ਨਾਂ ਲੈਂਦਾ, ਜਿਸ ਦਾ ਨਾਮ ਹੈ ਜੀ ਸਿਮਲੇਜ ਹਰਬਸ ਟੈਬਲੇਟਸ। ਇਹ ਪਸ਼ੂ ਨੂੰ ਆਪਾਂ ਦੇਣੀਆਂ ਹੁੰਦੀਆਂ ਜੇਕਰ ਆਪਣਾ ਪਸ਼ੂ ਖਰਾਬ ਕਰਦਾ, ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਕੋਈ ਸਾਈਡ ਇਫੈਕਟ ਹੈ ਨਹੀਂ ਪਸ਼ੂਆਂ ਦੇ। ਸੂਣ ਤੋਂ ਦੋ ਸੌਰੀ ਚੋਣ ਤੋਂ ਪਸ਼ੂ ਨੂੰ ਦੋ ਤਿੰਨ ਘੰਟੇ ਪਹਿਲਾਂ ਆਪਾਂ ਦੇ ਸਕਦੇ। ਇਹ ਸੱਜਣੋਂ ਸੱਜਣਾ ਨੇ ਇੱਕ ਗੱਲ ਸ਼ੇਅਰ ਕਰਦੇ ਵੀ ਕੋਈ ਡਾਕਟਰ ਹੈ ਨਹੀਂ ਸੱਜਣੋਂ ਮੈਂ, ਬਟ ਜਿਹੜਾ ਆਪਾਂ ਪ੍ਰੈਕਟੀਕਲੀ ਵਰਕ ਕੀਤਾ ਗਰਾਊਂਡ ਲੈਵਲ 'ਤੇ, ਜਿੰਨਾ ਕੁ ਸਿੱਖਿਆ ਉਹ ਆਪਾਂ ਤੁਹਾਡੇ ਰੂਬਰੂ ਕਰਨ ਦੀ ਆਪਣੀ ਕੋਸ਼ਿਸ਼ ਹੁੰਦੀ ਆ। ਬਾਕੀ ਚਲੋ ਕੋਈ ਵੀ ਆਪਣੀ ਦੱਸੀ ਗਈ ਨੌਲੇਜ ਤੁਸੀਂ ਆਪਣੇ ਮਾਹਰ ਡਾਕਟਰ ਦੀ ਸਲਾਹ ਪਹਿਲਾਂ ਜ਼ਰੂਰ ਲਿਆ ਕਰੋ, ਆਪਾਂ ਇਹ ਤੁਹਾਨੂੰ ਕਵਾਂਗੇ, ਕਿਉਂਕਿ ਹਰੇਕ ਚੀਜ਼ ਦਾ ਰਿਜ਼ਲਟ ਸੱਜਣੋ ਹਰੇਕ ਪਸ਼ੂ 'ਤੇ ਵੱਖਰਾ ਵੱਖਰਾ ਹੁੰਦਾ। ਬਾਕੀ ਜੋ ਇਹ ਚੀਜ਼ ਮੈਂ ਦੱਸੀ, ਇਸ ਦਾ ਰਿਜ਼ਲਟ ਬਹੁਤ ਵਧੀਆ, ਇਹ ਤੁਸੀਂ ਵਰਤ ਸਕਦੇ ਹੋ ਆਪਣੇ ਪਸ਼ੂਆਂ ਦੇ ਵਿੱਚ ਲੰਮਾ ਸਮਾਂ ਦੁੱਧ ਲੈਣ ਲਈ। ਬਾਕੀ ਚੰਗੀ ਖੁਰਾਕ ਦਿਓ ਪਸ਼ੂਆਂ ਨੂੰ, ਸਮੇਂ ਸਿਰ ਪਸ਼ੂਆਂ ਨੂੰ ਚਾਰਾ ਦਿਓ। ਬਹੁਤ ਇਹ ਚੀਜ਼ਾਂ ਹਰੇਕ ਗੱਲਾਂ ਸੱਚੋ ਸੱਜਣੋ ਸਮਝਣ ਵਾਲੀਆਂ ਹੁੰਦੀਆਂ। ਅਤੇ ਇਹ ਜੋ ਪਸ਼ੂ ਪਾਲਣ ਦਾ ਕਿੱਤਾ, ਇਸ ਨੂੰ ਸਿਰਫ ਪਸ਼ੂ ਹੀ ਨਾ ਸਮਝਿਆ ਜਾਵੇ, ਇਹਨਾਂ ਨੂੰ ਇੱਕ ਆਪਣੇ ਵਾਂਗ ਇਹਨਾਂ ਨਾਲ ਬਿਹੇਵੀਅਰ ਕੀਤਾ ਜਾਵੇ ਤਾਂ ਇਹ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਦੇ। ਆਪਣੀ ਜਿਹੜੀ ਸੱਜਣੋ ਹੁਣ ਗੱਲ ਕਰਦੇ ਰਾਣੀ ਮੱਝ ਆ, ਜਦੋਂ ਫਸਟ ਟਾਈਮ ਆਪਣੇ ਕੋਲ ਇਸ ਨੇ ਡਿਲੀਵਰੀ ਕੀਤੀ ਸੀ ਤਾਂ ਉਦੋਂ ਨੌਲੇਜ ਹੈ ਨਹੀਂ ਸੀ ਮੈਨੂੰ ਬਹੁਤ ਜ਼ਿਆਦਾ ਪਸ਼ੂ ਪਾਲਣ ਸੰਬੰਧੀ, ਅਤੇ ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਉਹ ਹੁਣ ਪੰਜਵਾਂ ਸੂਆ ਸੂਈ ਹੋਈ ਹੈ। ਅਤੇ ਮੈਂ ਅੱਗੇ ਵੀ ਗੱਲ ਕੀਤੀ ਵੀ ਆਪਣੇ ਕੋਲ ਸਾਰਾ ਉਸਦਾ ਰਿਟਨ ਡਾਟਾ ਪਿਆ, ਕਿੰਨਾ ਸਮਾਂ ਉਹ ਦੁੱਧ ਦਿੱਤਾ ਉਸਨੇ ਅਤੇ ਕਿੰਨੇ ਸਮੇਂ ਬਾਅਦ ਉਹ ਪ੍ਰੈਗਨੈਂਟ ਹੋਈ ਅਗਲੇ ਸੂਏ ਲਈ। ਅਤੇ ਉਸ ਦੇ ਸੰਬੰਧੀ ਇਹੀ ਹੈ ਵੀ ਗੱਲ, ਜਦੋਂ ਪਹਿਲਾ ਸੂਆ ਸੂਈ ਸੀ ਤਾਂ ਜਦੋਂ ਉਸਨੇ ਦੁੱਧ ਦਿੱਤਾ ਸੀ ਸੱਜਣੋ, ਉਹ ਦਿੱਤਾ ਸੀ ਗੱਭਣ ਹੋਣ ਤੋਂ ਬਾਅਦ ਸਾਢੇ ਤਿੰਨ ਮਹੀਨੇ ਦੁੱਧ ਲੈ ਕੇ ਭੱਜ ਗਈ ਸੀ, ਕਿਉਂਕਿ ਇੱਕ ਤਾਂ ਉਹ ਗੱਭਣ ਲੇਟ ਹੋਈ ਸੀ। ਉਸ ਤੋਂ ਬਾਅਦ ਅਗਲੇ ਸੂਏ ਉਦੋਂ ਜ਼ਿਆਦਾ ਪਰਫੋਰਮੈਂਸ ਆਈ। ਚਲੋ ਜਿਵੇਂ ਜਿਵੇਂ ਸੂਇਆਂ ਦੇ ਵਿੱਚ ਪਸ਼ੂ ਆਉਂਦਾ ਉਸ ਨਾਲ ਵੀ ਫਰਕ ਤਾਂ ਪੈਂਦਾ, ਪਰ ਕਿਤੇ ਨਾ ਕਿਤੇ ਆਪਣੇ ਮੈਨੇਜਮੈਂਟ ਦਾ ਬਹੁਤ ਹੀ ਜ਼ਿਆਦਾ ਵੱਡਾ ਇਫੈਕਟ ਪੈਂਦਾ। ਹੁਣ ਆਪਣੀ ਉਹੀ ਮੱਝ ਆ ਸੱਜਣੋ, ਜਿਸ ਨੂੰ ਆਪਾਂ ਆਪ ਦੁੱਧੋਂ ਡਰਾਈ ਕਰਦੇ ਹਾਂ। ਤੁਸੀਂ ਆਪਣੇ YouTube channel 'ਤੇ ਇਸ 'ਤੇ ਜਾ ਕੇ ਦੇਖ ਵੀ ਸਕਦੇ ਹੋ, ਆਪਾਂ ਪਿਛਲੇ ਸਾਲ ਦੀਆਂ ਇਸ ਦੀਆਂ ਵੀਡੀਓ ਪਾਈਆਂ ਹੋਈਆਂ। ਦੋ ਮਹੀਨੇ ਤੇ ਕੋਈ ਤਿੰਨ ਇਸ ਨੂੰ ਧੱਕੇ ਨਾਲ ਦੁੱਧੋਂ ਆਪਾਂ ਡਰਾਈ ਕੀਤਾ ਸੀਗਾ, ਉਸ ਨੂੰ ਦੁੱਧੋਂ ਆਪ ਛੱਡਿਆ ਸੀਗਾ ਕਰਮ ਵਾਲੀ ਨੂੰ, ਉਹ ਵੀ ਖੁਰਾਕ ਇਸ ਦੀ ਬੰਦ ਕਰਕੇ।
ਅਤੇ ਆਪਣੀ ਮੈਨੇਜਮੈਂਟ ਦੇ ਵਿੱਚ ਕਾਫੀ ਜ਼ਿਆਦੀਆਂ ਆਪਾਂ ਨੂੰ ਤਬਦੀਲੀਆਂ ਕਰਨ ਦੀ ਜ਼ਰੂਰਤ ਹੈ, ਜਿਹੜੇ ਆਪਣੇ ਪਸ਼ੂ ਪਾਲਣ ਦੇ ਵਿੱਚ ਇਹ ਸਮੱਸਿਆਵਾਂ ਆਉਂਦੀਆਂ। ਚੰਗੀ ਖੁਰਾਕ ਪਸ਼ੂ ਨੂੰ ਦਈਏ, ਸਮੇਂ ਅਨੁਸਾਰ ਹਰੇਕ ਕੰਮ ਕੀਤਾ ਜਾਵੇ ਤਾਂ ਇਸ ਦੇ ਵਿੱਚ ਕੋਈ ਲੋਸ ਨਹੀਂ ਹੁੰਦਾ ਆਪਾਂ ਨੂੰ। ਬਾਕੀ ਚਲੋ ਆਪਣੇ ਕੋਈ ਵਾਰੀ ਕਿਸਮਤ 'ਚ ਵੀ ਜਿਸ ਤਰ੍ਹਾਂ ਦੀ ਵਾਧ ਘਾਟ ਹੁੰਦੀ ਹੈ ਆਪਣੇ ਕਰਮਾਂ ਦੇ ਵਿੱਚ, ਆਪਾਂ ਮੰਨਦੇ ਹਾਂ, ਉਹ ਵੀ ਚਲੋ ਹੋ ਕੇ ਰਹਿੰਦੀ ਹੈ। ਬਾਕੀ ਚਲੋ ਆਪਾਂ ਜੇ ਸਹੀ ਢੰਗ ਨਾਲ ਇਸ ਕੰਮ ਨੂੰ ਕਰੀਏ ਤਾਂ ਕੋਈ ਲੋਸ ਵਾਲਾ ਕੰਮ ਨਹੀਂ ਹੈਗਾ। ਪਸ਼ੂ ਪਾਲਣ ਦਾ ਕੰਮ ਆ ਜਿਹੜਾ ਸੱਜਣੋ, ਪਿਤਾ ਪੁਰਖੀ ਕੰਮ ਆ ਆਪਣਾ ਇਹ। ਬਸ ਥੋੜ੍ਹੀ ਜਿਹੀ ਰਹਿ ਗਈ ਕਮੀ ਤਾਂ ਆਪਣੇ ਵਿੱਚ ਰਹਿ ਗਈ ਬਰੀਡ ਡਿਵੈਲਪਮੈਂਟ ਦੀ। ਆਪਣੇ ਨਾਲ ਦੀ ਸਟੇਟ ਆ ਜਿਹੜੀ ਹਰਿਆਣਾ, ਹਾਲਾਂਕਿ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦਾ ਹਰਿਆਣੇ ਦੀ ਅਤੇ ਦਿਲੋਂ ਪਿਆਰ ਵੀ ਉਸ ਸਟੇਟ ਨੂੰ ਬਹੁਤ ਕਰਦਾ, ਕਿਉਂਕਿ ਆਪਣਾ ਹੀ ਹਿੱਸਾ ਸੱਜਣੋ ਉਹ। ਅਤੇ ਉਸ ਦੇ ਵਿੱਚ ਬਰੀਡਿੰਗ ਦੇ ਵਿੱਚ ਇੰਪਰੂਵਮੈਂਟ ਇਸ ਲਈ ਹੋਈ ਵੀ ਜਿਹੜੇ ਪੰਚਾਇਤੀ ਸਾਹਣ ਸੀ ਐਚ ਐਲ ਡੀ ਬੀ ਤੋਂ ਪਹਿਲਾਂ ਡਾਇਰੈਕਟ ਕ੍ਰੋਸਿੰਗ ਲਈ ਹੁੰਦੇ ਸੀ, ਉਹ ਚੰਗੇ ਰਿਕਾਰਡ ਦੇ ਛੱਡੇ ਜਾਂਦੇ ਸੀ ਪੰਚਾਇਤਾਂ ਦੇ ਵਿੱਚ, ਜਿਹਦੇ ਕਰਕੇ ਬਰੀਡ ਚੰਗੀ ਪੈਦਾ ਹੋਈ। ਅਤੇ ਬਾਕੀ ਉਹ ਮਿਹਨਤ ਬਹੁਤ ਜ਼ਿਆਦਾ ਕਰਦੇ ਸੱਜੋ ਸੱਜਣੋ ਪਸ਼ੂ ਪਾਲਣ ਦੇ ਕਿੱਤੇ ਵਿੱਚ। ਜਿੰਨੀਆਂ ਵੀ ਮਾਤਾਵਾਂ ਭੈਣਾਂ ਆਪਣੇ ਪਸ਼ੂ ਸਾਂਭਦੀਆਂ ਉੱਧਰ, ਤੁਸੀਂ ਜਾ ਕੇ ਵੇਖਿਆ ਜੇ ਵੀ ਕਿੰਨੀ ਕੁ ਮਿਹਨਤ ਉਹ ਕਰਦੇ, ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਅਤੇ ਇਸ ਲਈ ਹਰਿਆਣਾ ਅੱਗੇ ਆ, ਮੁਰ੍ਹਾ ਦੇ ਵਿੱਚ ਨੰਬਰ ਵਨ ਆ। ਚਲੋ ਆਉਣ ਵਾਲੇ ਸਮੇਂ ਵਿੱਚ ਆਪਣੇ ਪੰਜਾਬ 'ਚ ਵੀ ਕਾਫੀ ਸੱਜਣ ਅਵੇਅਰਨੈਸ ਆਈ ਆ ਆ ਸੋਸ਼ਲ ਮੀਡੀਆ ਦੇ ਦੌਰ ਕਰਕੇ, ਅਤੇ ਹੁਣ ਬਰੀਡਿੰਗ ਦੇ ਵਿੱਚ ਕਾਫੀ ਇੰਪਰੂਵਮੈਂਟ ਵੀ ਹੋ ਰਹੀ ਆ, ਚੰਗੇ ਦੁੱਧ ਵਾਲੇ ਪਸ਼ੂ ਵੀ ਪੈਦਾ ਹੋ ਰਹੇ ਆ। ਬਾਕੀ ਸੱਜਣੋ ਆਪਣੀ ਵੀਡੀਓ ਇੰਨੀ ਕੁ ਸੀ, ਚਲੋ ਇਹ ਮੇਰੇ ਦਿਮਾਗ 'ਚ ਟੋਪਿਕ ਆਇਆ ਖੁਦ, ਮੈਂ ਚਲੋ ਸੋਚਿਆ ਵੀ ਸੱਜਣਾਂ ਨਾਲ ਆਪਾਂ ਸ਼ੇਅਰ ਕਰੀਏ। ਇਹ ਚੀਜ਼ਾਂ ਆਪਾਂ ਪ੍ਰੈਕਟੀਕਲ ਕੀਤੀਆਂ ਹੋਈਆਂ ਅਤੇ ਤੁਸੀਂ ਵੀ ਅਜਮਾ ਕੇ ਵੇਖਿਆ ਜੇ। ਜੇਕਰ ਰਿਜ਼ਲਟ ਮਿਲਿਆ ਤਾਂ ਸੱਜਣ ਪੰਦਰਾਂ ਵੀਹਾਂ ਦਿਨਾਂ ਬਾਅਦ ਹੀ ਕਮੈਂਟ ਕਰਕੇ ਦੱਸਿਆ ਜੇ ਵੀ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਬਾਕੀ ਵੀਡੀਓ ਕਿਸ ਤਰ੍ਹਾਂ ਲੱਗੀ ਇਹ ਵੀ ਸੱਜਣ ਕਮੈਂਟ ਕਰਕੇ ਦੱਸਿਆ ਜੇ, ਅਤੇ ਇੱਕ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਾਰੇ ਸੱਜਣਾਂ ਨੂੰ ਅਪੀਲ ਆ, ਕਿਉਂਕਿ ਆਪਾਂ ਜਿਹੜੀ ਵੀ ਵੀਡੀਓ ਪਾਉਂਦੇ ਸੱਜਣੋ ਤੁਹਾਡੇ ਤਾਈਂ ਕੋਈ ਜਾਣਕਾਰੀ ਵਾਲੀ ਵੀਡੀਓ ਸ਼ੇਅਰ ਕਰਨ ਦੀ ਆਪਣੀ ਕੋਸ਼ਿਸ਼ ਹੁੰਦੀ ਆ। ਧੰਨਵਾਦ ਸਾਰੇ ਸੱਜਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।